ਨੂੰ ਲਾਲਾ ਜੀ ਟੱਕਰੇ, ਉਹਦੀ ਨਾ ਗੋਡਿਆਂ ਤੋਂ ਪਾਟ ਗਈ ਪੈਂਟ, ਐ ਕਸਮੀ ਕਮੀਜ਼ ਪਾਇਆ ਉਹਨੇ ਤੇ ਪੈਰੀਂ ਵਾਹਵਾ ਜੁੱਤੀ ਪਾਈ, ਜਰਾਬਾਂ ਪਾਈਆਂ, ਬੂਟ ਬਾਟ ਪਾਏ, ਤੇ ਮੈਨੂੰ ਟਿੱਚਰਾਂ ਕਰਨ ਲੱਗ ਪਿਆ। ਕਹਿੰਦਾ, ਲੈ ਅਸੀਂ ਵੇਖਿਆ ਕਿ ਐਂ ਫੈਸ਼ਨ ਨਾਲ ਰਹੀਦਾ ਤੇ ਤੁਸੀਂ ਆ ਕੀ ਕਮੀਜ਼ ਪਜਾਮੇ ਜੇ ਪਾ ਲੈਂਦੇ ਆ, ਟੁੱਟੇ ਜਿਹੇ ਸਾਫੇ ਬੰਨ੍ਹ ਕੇ ਤੇ ਤੁਰ ਪੈਂਦੇ ਆ ਸ਼ਹਿਰਾਂ ਨੂੰ। ਤੇ ਮੈਨੂੰ ਵੀ ਫਿਰ ਮਾੜਾ ਜਿਹਾ ਕਰੋਧ ਆ ਗਿਆ। ਮੈਂ ਕਿਹਾ, ਜਾ ਭਰਾਵਾ, ਇਹ ਸਾਡਾ ਪਹਿਰਾਵਾ ਨਹੀਂ ਆ ਆ ਜਿਹੜਾ ਪਾਇਆ, ਇਹ ਅੰਗਰੇਜ਼ਾਂ ਦਾ ਪਹਿਰਾਵਾ। ਸੌ ਸਾਲ ਜਿਹੜਾ ਆਪਾਂ ਨੂੰ ਇਹੋ ਗੁਲਾਮੀ ਦੇ ਕੇ ਗਿਆ। ਭਰਾਵਾ, ਮੈਨੂੰ ਤਾਂ ਗੁਲਾਮੀ ਦਾ ਅਹਿਸਾਸ ਹੁੰਦਾ ਜਦੋਂ ਮੈਂ ਪੈਂਟ ਕਮੀਜ਼ ਪਾਵਾਂ। ਸਾਡਾ ਤਾਂ ਪਹਿਰਾ- ਪਹਿਰਾਵਾ ਵਾ ਕਮੀਜ਼ ਪਜਾਮਾ, ਕੁੜਤਾ ਪਜਾਮਾ, ਤੁਰਲੇ ਵਾਲੀ ਪੱਗ, ਡੱਬੀ ਵਾਲਾ ਸਾਫਾ ਤੇ ਪੈਰੀਂ ਕੱਢਵੀਂ ਜੁੱਤੀ। ਤੇ ਕਹਿੰਦਾ, ਤੁਹਾਨੂੰ ਅਖੇ ਖਾਣਾ ਪੀਣਾ ਨਹੀਂ ਆਉਂਦਾ, ਤੁਸੀਂ ਜਿੱਥੇ ਜੀ ਕਰਦਾ ਵੱਟਾਂ ਤੇ ਬਹਿ ਕੇ ਖਾਣ ਦਾ ਪੈਂਦੇ ਆ, ਰੈਸਟੋਰੈਂਟਾਂ 'ਚ ਨਜ਼ਾਰਾ ਆਉਂਦਾ। ਉਹ ਮੈਂ ਕਿਹਾ, ਹਾਂ, ਬਰਗਰ ਸ਼ਰਗਰ ਜਿਹੜੇ ਤੁਸੀਂ ਖਾਂਦੇ ਆ ਨਾ, ਆ ਜਿਹੜੇ ਨਿਊਡਲ ਨਿਆਡਲ ਖਾਂਦੇ ਆ, ਇਹ ਸਾਡਾ ਖਾਣਾ ਥੋੜਾ ਯਾਰ। ਸਾਡਾ ਤਾਂ ਖਾਣਾ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਦੇਸੀ ਘਿਓ 'ਚ ਗੜੋਚ ਪਰੌਂਠੇ, ਤੇ ਜਦੋਂ ਅਸੀਂ ਨਾ ਦੁਪਹਿਰ ਨੂੰ ਗੰਢੇ ਨਾਲ ਅਚਾਰ ਨਾਲ ਰੋਟੀ ਖਾਈ ਦੀ ਆ ਤੇ ਨਜ਼ਾਰੇ ਆ ਜਾਂਦੇ ਆ ਯਾਰ। ਤੇ ਫੇਰ ਕਹਿੰਦਾ, ਤੁਹਾਨੂੰ ਪੀਣਾ ਪੂਣਾ ਵੀ ਨਹੀਂ ਆਉਂਦਾ। ਉਹ ਮੈਂ ਕਿਹਾ, ਹਾਂ, ਜਿਹੜੀ ਬਲੀ ਬਲੈਕ ਟੀ ਟੂ ਆ ਹੈ, ਹੋਰ ਜਿਹੜਾ ਥੰਮ ਜਾਪਾ ਕੋਕਾ ਕੋਲਾ ਵਾ, ਉਹ ਇਹ ਸਾਡੇ ਪੀਣੇ ਖਾ- ਅਹ ਖਾਣੇ ਪੀਣੇ ਥੋੜਾ ਵਾ ਯਾਰ। ਉਹ ਸਾਡਾ ਤਾਂ ਪੀਣਾ ਵਾ ਸਕੰਜਵੀ, ਉਹ ਉਹ ਲੱਸੀ ਹੈ, ਦਹੀਂ ਤੇ ਹੋਰ ਐ ਨਜ਼ਾਰੇ ਨਾਲ ਪਾਣੀ। ਅਸੀਂ ਤਾਂ ਆਰ ਦਾ ਪਾਣੀ ਪੀ ਲੈਂਦੇ ਆ। ਤੇ ਭੈਣ ਚੋ ਵੇਖ ਲਾ, ਸਿਹਤਾਂ ਵੀ ਸਾਡੀਆਂ ਘੈਂਟ ਆ, ਤੁਹਾਡੇ ਵਾਂਗੂ ਭੈਣ ਚੋ ਹਵਾ ਤੇ ਨਹੀਂ ਹਿੱਲੀਦਾ। ਤੇ ਮੈਂ ਕਿਹਾ, ਮੁੜ ਕੇ ਅਖੀਰ ਤੇ ਤੁਸੀਂ ਰਾਤ ਨੂੰ ਨਾ ਆ ਲਿਖਿਆ ਹੁੰਦਾ ਵਾ ਤੁਹਾਡੇ ਸ਼ਹਿਰਾਂ 'ਚ, ਦੇਸੀ ਅੰਗਰੇਜ਼ੀ ਸ਼ਰਾਬ ਦਾ ਠੇਕਾ ਤੇ ਠੰਡੀ ਬੀਅਰ। ਉਹ ਇਹ ਸਾਡੀਆਂ ਬੀਅਰ ਤੁਸੀਂ ਪਾਈਆ ਕੁ ਲੈ ਕੇ ਤੇ ਪੰਜਾਂ ਪੰਜ ਜਣੇ ਪੀ ਲੈਂਦੇ, ਫਿਰ ਡਿੱਕ ਟੋਲੇ ਖਾਣੇ ਜਾਂਦੇ ਆ। ਉਹ ਸਾਡਾ ਪੀਣਾ ਤਾਂ ਤਕਾ ਨੂੰ ਨਾ ਦੇਸੀ ਘਰ ਦੀ ਕੱਢੀ ਦਾਰੂ, ਲੌਂਗ ਲਾਚੀਆਂ ਪਾ ਕੇ, ਜਦੋਂ ਇੱਥੇ ਚਲੇ ਦੇ ਬਹਿ ਕੇ ਕੱਲਾ ਕੱਲਾ ਜਣਾ ਬੋਤਲ ਪੀਂਦਾ ਵਾ ਤੇ ਸਾਰਾ ਥਕੇਵਾਂ ਲੱਥ ਜਾਂਦਾ। ਤੇ ਮੇਰੀਆਂ ਇਹੋ ਜਿਹੀਆਂ ਗਰਮ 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 ਗੱਲਾਂ ਸੁਣ ਕੇ ਤੇ ਲਾਲਾ ਜੀ ਏਸੀ ਕਮਰੇ 'ਚ ਭੱਜ ਗਏ।